ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਪਿੰਡ ਮੂਸੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਹੀਰੇ ਭਰਾ ਉਹਨਾਂ ਕੋਲ। 1 ਨਵੰਬਰ 2025, ਸਮਾਂ ਕੋਈ 9 ਵਜੇ ਦਾ, ਤਿੰਨ ਪਸ਼ੂ ਵਿਕਾਊ ਆ ਤੇ ਵੀਰ ਹੁਣਾਂ ਨਾਲ ਕਰਦੇ ਹਾਂ ਜੀ ਗੱਲਬਾਤ।
ਇੱਧਰ ਵੇਖੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਜੀ, ਕਿਰਪਾ ਬਾਬੇ ਦੀਪ ਸਿੰਘ ਦੀ, ਬਹੁਤ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ। ਕਿੰਨੇ ਪਸ਼ੂ ਲੈ ਆਏ ਜੋ ਅੱਜ?
ਤਿੰਨ ਤਿੰਨ ਵੀਰ ਜੀ। ਆਹ ਵੈੜ ਸੂਈ, ਛੇਵਾਂ ਦਿਨ ਹੋ ਗਿਆ।
ਤੇ ਹਾਂਜੀ।
ਇੱਕ ਵੈੜ ਆ ਤੀਜਾ ਸੂਆ ਸੂਣੀ ਆ, ਮੁੱਲ ਰਾਜਾ ਜਾਇਜ਼ ਰਹੂਗਾ, 20 ਦਿਨ ਕੱਚੀ ਆ ਕਾਲੀ ਦੀ ਆ।
ਹਾਂਜੀ। ਤੇ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਮੁੱਲ ਆਪਾਂ ਜਾਇਜ਼ ਰੱਖਣੇ ਆ, ਅੱਗੇ ਜਾਇਜ਼ ਹੀ ਉਸ ਦਿਨ ਪਰਸੋਂ ਚੌਥ ਵੀਡੀਓ ਪਾਈ ਤੇ ਵੇਖ ਗਈ ਆ।
ਬਿਲਕੁਲ।
ਇੱਕ ਰਾਤੀ ਵੈੜ ਆਈ ਤੇ ਉਹ ਵੀ ਚਲ ਸਵੇਰੇ ਵੇਖੀ, 1000 ਰੁਪਇਆ ਨਫਾ ਦੇ ਕੇ 1500।
ਹਾਂ ਚਲੋ। ਹਾਂਜੀ ਹਾਂਜੀ, ਤੇ ਕਰੀਏ ਜਾਣਕਾਰੀ।
ਹਾਂਜੀ ਹਾਂਜੀ ਹਾਂਜੀ, ਆ ਤੀਜਾ ਸੂਆ ਸੂਣੀ ਆ, ਸਿੰਗਲ ਹੱਡੀ ਦੀ ਆ, ਪਤਲੀ ਚਮੜੀ ਦੀ ਆ।
ਤੀਜਾ ਸੂਆ ਸੂਣੀ ਹੈ ਨਾ? ਹਾਂਜੀ।
ਇਧਰ ਮੁੱਲ ਬਹੁਤ ਜਾਇਜ਼ ਰਹਿਣਗੇ। ਇਧਰ ਚੱਡਾ
ਤੇ ਕਿੰਨੇ ਕੁ ਦਿਨ ਲੈ ਜੂ?
ਇਧਰ ਹੈ ਦਿਨ ਉਹ ਹੀ ਦੋ ਚਾਰ ਹੀ ਖੜਨੇ ਆ।
ਦਿਨ ਕਿੰਨੇ ਕੁ ਲੈ ਜੂ? ਦੋ ਚਾਰ ਹਨਾ?
ਆਹੋ, ਦੋ ਕੁ ਦਿਨ ਖੜਨੇ ਆ।
ਤੇ ਹਾਂਜੀ ਹਾਂਜੀ, ਤੇ ਕਰਾਈਏ ਚੈੱਕ ਭਰਾਵਾਂ ਨੂੰ। ਇੱਕ ਰੰਗ ਕਾਲੀ ਹੈ ਨਾ, ਜੈਡ ਬਲੈਕ ਚ ਆ।
ਕਾਲੀ ਸ਼ਾਦ ਮੈਂ ਨਾ ਰਾਜੀ ਹੁੰਦੀ ਕਿਤੇ ਹੱਥੋਂ ਸੁੱਟ 90,000 ਦੀ ਸੀ, 90 95,000 ਦੀ ਹੈਗੀ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਥੋੜੀ ਸੇਵਾ ਪਾਣੀ ਘੱਟ ਕੀਤੀ ਹੈ ਨਾ ਕਿਸੇ ਨੇ।
ਤੇ ਆਪਾਂ ਜਦ ਮੁੱਲ ਕਿਹੜੇ ਭਾਣਾ ਲਈ ਤੇ ਜਾਇਜ਼ ਲਈ ਤੇ ਜਾਇਜ਼ ਹੀ ਦੇ ਦੇਣੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਇਹ ਨਹੀਂ ਆਖਣਾ 10,000 ਹੀ ਬਚੇ ਹੈਂ। ਜਾਇਜ਼ ਜਾਇਜ਼ ਲਈ ਤੇ ਜਾਇਜ਼ ਹੀ ਦੇ ਦੇਣੀ ਆ।
ਪੱਕੀ ਗੱਲ ਵੀਰ।
ਹਾਂ, ਉਹਦੇ ਨਾਲ ਆਪਾਂ ਚਾਰ ਪਾਈਆਂ, ਤਿੰਨ ਵੈੜਾਂ ਪਾਈਆਂ, ਇੱਕ ਮੱਝ ਪਾਈ, ਉਹ ਗਈਆਂ।
ਹਾਂਜੀ ਹਾਂਜੀ।
ਹਾਂ, ਬਹੁਤ ਚੰਗੀ ਆ। ਇੱਕ ਆਪਾਂ ਆਨਲਾਈਨ ਮੱਝ ਘੱਲਤੀ ਸੀ ਉਦੋਂ ਜਲੰਧਰ, ਤੇ ਇੱਕ ਬੱਚੀ ਵਿੰਡ ਚਲ ਗਈ ਸੀ।
ਅੱਛਾ, ਚਲੋ ਵਧੀਆ ਹੋ ਗਿਆ ਹਨਾ।
ਹਾਂਜੀ ਹਾਂਜੀ, ਪਾਣੀ ਪੀਣਾ ਨੇ ਤਾਂ ਚਲ ਬਾਹਰ ਡਾਲ ਦਿੰਦੇ।
ਆ ਚਲ
ਇੱਧਰ
ਘੁਮਾ ਲਓ। ਬੰਦ।
ਮੱਝ ਬਹੁਤ ਚੰਗੀ ਵੀਰ ਜੀ, ਦੁੱਧ ਸਾਂਭ ਕਰੂਗਾ ਤਾਂ ਦੁੱਧ 12-13 ਕਿਲੋ, ਹਾਂ ਦੁੱਧ 12-13 ਕਿਲੋ ਚੋਲੂ ਕੋਈ ਸਾਂਭ ਕਰੂਗਾ ਤਾਂ।
ਹਾਂਜੀ ਹਾਂਜੀ, ਪਤਲੀ ਚਮੜੀ ਚ ਨਾ, ਸਿੰਗਲ ਹੱਡੀ ਪਤਲੀ ਚਮੜੀ ਚ ਆ ਗਈ ਹਨਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸੇਵਾ ਪਾਣੀ ਜਿੰਨਾ ਹੋਊਗਾ ਓਨਾ ਹੀ।
ਹਾਂਜੀ ਹਾਂਜੀ,
ਬਾਕੀ ਸੇਵਾ ਪਾਣੀ ਤੇ ਹੀ ਹੁੰਦਾ ਵੀਰ ਜੀ।
ਹਾਂ ਸੇਵਾ ਤੇ ਇਹ ਕੋਈ ਸਾਂਭ ਕਰੂਗਾ।
ਜੇ ਹੁਣ ਆਪਾਂ
ਦੁੱਧ ਆਂਦੇ ਆਮ ਸੇਵਾ ਤੇ 12 13 12 ਕਿਲੋ ਦਿੰਦੀ ਰਹੀ ਹੈ ਦੂਜੇ ਸੂਏ, ਐਰਕੀ ਤੀਜੇ ਆ।
ਭੁੱਖਾ ਮਾਰ ਕੇ ਡੰਗਰ। ਹਾਂਜੀ।
ਆਪਾਂ ਇੱਥੋਂ ਲਾਗੋਂ ਡੇਰੇ ਤੋਂ ਲਈ ਆ।
ਅੱਛਾ, ਤੀਜੇ ਸੂਏ ਆ ਗਈ ਹਨਾ।
ਹਾਂਜੀ ਹਾਂਜੀ, ਇੱਥੇ ਬਾਈਕਾਂ ਤੋਂ ਆ।
ਤੇ 12 ਕੀਤਾ ਫਿਰ ਦੂਜੇ ਸੂਏ।
ਹਾਂ, ਕੋਈ ਬਹਿ ਕਹਿ ਦਿੰਦਾ, ਕੋਈ ਡੇਰਾ ਕਹਿ ਦਿੰਦਾ, ਤੇ ਇੱਥੋਂ ਆਪਾਂ ਲਾਗੋਂ ਬਾਈਕਾਂ ਤੋਂ ਲਈ।
ਹਾਂਜੀ। ਅੱਛਾ, ਲਾਗੋਂ ਆਪਣੇ ਲਾਗੋਂ ਹਨਾ ਮੱਝ।
ਹਾਂਜੀ ਹਾਂਜੀ, ਇਧਰ ਚੱਡਾ ਆ ਗਾਵਾਂ ਉਹ ਬਣੀ ਫਿਰਦੀ ਆ।
ਬਿਲਕੁਲ ਬਿਲਕੁਲ, ਚੱਡਾ ਚੁੱਡਾ ਪੂਰਾ ਕਰਮਾਂ ਵਾਲੀ ਨੇ ਕੀਤਾ ਹਨਾ।
ਹੈਂ ਹਾਂਜੀ ਹਾਂਜੀ, ਮੈਂ ਨਾ ਕੱਲੀਆਂ ਕੱਲੀਆਂ ਨਾੜਾਂ ਦੀ ਦੀਆਂ, ਇੱਧਰ ਆਣ ਕੇ ਵੇਖ ਲਓ ਵੀਰ।
ਹਾਂਜੀ ਹਾਂਜੀ
ਹੈਂ ਚੈੱਕ ਕਰੋ, ਥਣ ਵੇਖ ਲਓ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਕਿਤਨਾ ਦੀਦੀਆਂ।
ਮੁੱਲ ਇੰਨਾ ਜਾਇਜ਼ ਕਰਨਾ, ਵੇਚਣ ਵਾਲਾ ਵੀਰ ਭਰਾ ਖੜੂਗਾ, ਉਹ ਵੀ ਕਮਾਈ ਮੈਂ ਨਾ ਲੈ ਲੈ ਜਾ ਕੇ ਯਾਰ 2000 ਹੈਂ।
ਹਾਂਜੀ ਹਾਂਜੀ। ਆਹੋ, ਨਹੀਂ ਨਹੀਂ, ਬਿਲਕੁਲ ਬਿਲਕੁਲ ਵੀਰ ਜੀ।
ਮੁੱਲ ਕਰਦੇ 75,000 ਤੇ 72 ਦੀ ਦੇ ਦਈਏ।
ਹਾਂਜੀ। 72 ਦੀ।
ਹੈਂ,
ਕੋਈ ਛੋੜ ਛੱਪਾ
ਛੋੜ ਛੱਪਾ ਤੁਸੀਂ ਦੱਸ ਦਿਓ ਵੀਰ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਜਾਇਜ਼ ਕੀਤਾ ਤੇਰਾ ਮੁੱਲ।
ਨਹੀਂ? ਕੋਈ ਗੱਲ ਨਹੀਂ, ਕਰ ਦਿਓ ਆਪਦੇ ਹਿਸਾਬ ਨਾਲ, ਕੋਈ ਚੱਕਰ।
ਜਾਂ 1000 ਹੋਰ ਛੱਡ ਦਾਂਗੇ, 1000 ਹੋਰ ਛੱਡ ਦਾਂਗੇ ਵੀਰ ਭਰਾ ਵੀਰ, 71,000 ਦੀ ਆਪਾਂ ਦੇ ਦੇਣੀ ਆ।
ਬਿਲਕੁਲ ਬਿਲਕੁਲ ਜਾਇਜ਼ ਆ ਮੁੱਲ ਹੈ। ਠੀਕ ਹੈ, 71,000 ਦੀ ਹੈ ਨਾ। ਆ ਭਾਅ ਨਾ ਬਣ ਜਾਣੀ ਮੱਝ ਵੀ ਵਧੀਆ।
ਹੈਂ, ਆ 71,000 ਦੀ ਆਪਾਂ ਦੇਣੀ ਆ।
ਹਾਂਜੀ ਹਾਂਜੀ
ਤੇ ਮੱਝ ਯਾ ਇੱਕ ਗੱਲ ਹੈਗੀ ਆ, ਆਲੇ ਸਾਂਭਲੂ ਵਾਲੇ ਰਾਜੀ ਹੋ ਜੂਗੀ, ਸੂਆ ਪੀ ਗਿਆ ਦੁੱਧ ਫੇਰ 60,000 ਦੀ ਹੈਗੀ ਆ, ਸੂਆ ਪੀ ਗਿਆ 60,000 ਦੀ ਹੈਗੀ ਆ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਪੱਕੀ ਗੱਲ ਵੀਰੇ ਹੈਗੀ ਹੈ ਕੀ ਇੰਨੇ ਦੀ।
ਹੈਂ, ਕੋਈ ਘਾਟ ਨਹੀਂ। ਇਧਰ ਪੂਛ ਪਤਲੀ, ਮੱਝ ਸ਼ੱਕ ਨਹੀਂ ਕੋਈ ਹੈਗਾ, ਇੱਧਰ ਸਿੰਗਲ ਹੱਡੀ ਦੀ ਆ।
ਹਾਂ, ਚਮੜੀ ਚੁਮੜੀ ਪੂਰੀ ਪਤਲੀ, ਹਾਂ, ਸ਼ੱਕ ਵਾਲੀ ਕੋਈ ਗੱਲ ਨਹੀਂ ਹੈਗੀ। ਸਿੰਗਲ ਹੱਡੀ ਦੀ ਮੱਝ ਆ,
ਤੇ ਇਧਰ ਵੀ ਹੋਰ ਗੱਲ ਆ, ਪਤਲੀ ਚਮੜੀ ਪਤਲੀ ਦੀ ਆ, ਪਤਲੀ ਚਮੜੀ ਦੀ ਆ।
ਪਤਲੀ ਚਮੜੀ ਦੀ। ਹਾਂਜੀ ਹਾਂਜੀ।
ਚਲੋ ਸਿਆਣਾ ਬੰਦੇ ਨੂੰ ਪਰਖਿਆ ਤੇ ਉਹ ਆਪ ਦੱਸ ਦੂਗਾ ਮੱਝ ਗੱਲ ਦੇ, ਆਪ ਆਖੂਗਾ।
ਬਿਲਕੁਲ। ਸਾਰੇ ਨਾਲੇ ਵੇਖਣ ਵਾਲੇ ਭੈਣ ਭਰਾ ਸਿਆਣੇ ਹੀ ਹੁੰਦੇ, ਤੁਹਾਨੂੰ ਪਤਾ ਨਾ।
ਹਾਂ, ਤੋਕੜ ਮੱਝ ਹੁਣ 60,000 ਦੀ ਹੋਈ ਪਈ ਆ।
ਹਾਂ ਹਾਂਜੀ ਹਾਂਜੀ।
ਹੂੰ, ਆਪਾਂ 71,000 ਦੀ ਦੇ ਦੇਣੀ ਆ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ ਹਾਂਜੀ, ਚਲੋ ਆ ਜਾਓ
ਕਰੀਏ ਵੀਰ ਜੀ ਜਾਣਕਾਰੀ ਇਹਦੀ ਸਾਂਝੀ।
ਵੀਰ ਜੀ। ਇਹਨੂੰ ਸੂਈ ਨੂੰ 6ਵਾਂ ਦਿਨ ਹੋ ਗਿਆ, ਬੱਚਾ ਮਗਰ ਆ, ਬੱਚਾ HF ਚ ਕ੍ਰੋਸ ਚ ਆਈਦੀ ਆ।
ਛੇਵਾਂ ਦਿਨ, HF ਚ ਆ ਗਈ ਹੈ, HF ਹਨ। ਹਾਂਜੀ ਹਾਂਜੀ
ਦੁੱਧ 16 ਤੋਂ ਲਾ ਕੇ 17 ਕਿਲੋ ਨੇ ਭਰਿਆ, ਹਲੇ ਹੁਣ ਤੂੜੀ ਪੈਂਦੀ ਆ।
ਹਾਂਜੀ। ਦੂਜੇ ਸੂਏ ਆ ਗਈ ਹੈ ਨਾ?
ਦੂਜੇ ਸੂਏ ਅਗਲੋਂ
ਪਹਿਲੇ ਸੂਏ ਦਾ ਕੀ ਕੀ ਰਿਕਾਰਡ ਰਿਕੂਡ ਵੀਰ ਜੀ?
16 ਕਿਲੋ ਮੈਂ ਆਖਣਾ, 16 ਤੋਂ ਲਾ ਕੇ 17 ਕਿਲੋ ਤਾਈਂ ਲਿਆ ਰਿਹਾ।
ਹਾਂਜੀ।
ਇਧਰ ਵੇਖ ਵੀਰ, ਇਧਰ ਵੇਖ, ਹੁਣ ਇੱਦੀ ਸੀ ਲਿਆ। ਇਧਰ ਵੇਖੀ ਵੀਰ, ਮੈਂ ਨਾ ਕੋਈ ਆਨਲਾਈਨ ਮੰਗਾਊ ਕਰ ਲਾਂਗੇ। ਇਧਰ ਵੇਖ, ਇਧਰ
ਬਿਲਕੁਲ ਬਿਲਕੁਲ। ਮੋਟੀ ਧਾਰ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਇਧਰ ਕੋਈ ਸ਼ੱਕ ਨਹੀਂ ਕੋਈ ਵੈੜ ਚ ਹੈਗਾ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਕੱਦ ਕਾਠ ਵੀ ਪੂਰਾ।
ਹਾਂ, ਕੱਲੀਆਂ ਕੱਲੀਆਂ ਨਾੜਾਂ ਦੀ ਦੀਆਂ।
ਹਾਂ,
ਮੁੱਲ ਇਹਦਾ ਇੰਨਾ ਜਾਇਜ਼ ਕਰਨਾ, ਵੀਡੀਓ ਵੇਖਣ ਵਾਲੇ ਦੱਸ ਦੇਣਗੇ ਤੇ ਮੁੱਲ ਜਾਇਜ਼ ਆ।
ਬਿਲਕੁਲ ਬਿਲਕੁਲ।
ਹੈਂ,
ਮਗਰ ਇਹਦੇ ਵੱਛਾ ਆ ਗਿਆ ਨਾ?
ਮਗਰ ਬੱਚਾ ਆ ਗਿਆ ਵੀਰ ਜੀ।
ਮਗਰ ਵੱਛਾ ਆ ਗਿਆ ਨਾ।
ਹਾਂਜੀ, ਵੱਡੀ ਵੈੜ ਆ।
ਵੱਡੀ ਵੈੜ ਆ ਗਈ ਤੇ ਕਰਾਈਏ ਹੈ ਚੈੱਕ ਭਰਾਵਾਂ ਨੂੰ।
ਹਾਂ,
ਫਾੜੀ ਵਾਲਾ ਚੱਡਾ ਲੱਗਾ ਸੱਜਣੋ, ਚੈੱਕ ਕਰੋ।
ਉਹ 14 ਕਿਲੋ ਬੋਲਾ ਇਹਦੇ ਥੱਲੇ, 14 ਕਿਲੋ ਹੈਗਾ, ਹਾਜ਼ਰ ਹੈਗਾ 14 ਕਿਲੋ।
ਹੁਣ ਬੌਲਾ 14 ਕਿਲੋ ਹਨਾ, 18-20 ਕਿਲੋ ਕਰ ਜੂ ਹਨਾ ਕਰਮ ਵਾਲੀ
ਮੈਂ ਨਾ ਇਹਨੂੰ 18 ਕਿਲੋ ਕੀ ਜਾਂਦਾ।
ਆ। ਬਿਲਕੁਲ ਬਿਲਕੁਲ।
ਹਾਂ, 17 ਸੇਵਾ ਦੇ ਇਧਰ ਹੋਇਆ ਕਿਤੇ ਚੀਜ਼ ਆ ਤੇ ਫਾੜੀ ਵਾਲਾ ਜੜਾ ਐ ਜੱਡਾ, ਕੋਈ ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਉਹ ਗੱਲ ਤੇ ਮੈਂ ਜ਼ਿੰਮੇਦਾਰ ਹੋਊਂਗਾ।
ਬਾਕੀ ਸੇਵਾ ਤੇ ਹੀ ਆ ਜਿੰਨੀ ਵੀ। ਹਾਂ ਹਾਂ, ਪੂਰੀ ਸੀਲ ਸਲਾ ਗਿਆ, ਕੋਈ ਫਾੜੀ ਵਾਲਾ ਚੱਡਾ ਆ ਗਿਆ ਹਨਾ। ਉਹ ਆਪਣੀ ਫੁੱਲ ਫੁੱਲ ਗਰੰਟੀ ਹਨਾ।
ਫੁੱਲ ਗਰੰਟੀ ਫੁੱਲ।
ਹਾਂਜੀ।
ਆਪਾਂ ਚੋਲੀ ਦੋ ਡੰਗ ਤੋਂ
ਆ ਨਹੀਂ, ਆਪਦੀ ਤਸੱਲੀ ਕਰਕੇ ਜਿਹੜੇ ਭਰਾ ਨੇ ਵੀ ਨਾ ਚਵਾਈ ਕਰਕੇ।
ਤਸੱਲੀ, ਹਾਂ ਤਸੱਲੀ ਕੀਤੀ ਆ।
ਹਾਂ,
ਵੱਛਾ ਮਗਰ ਆ ਗਿਆ।
ਵੱਛਾ ਮਗਰ ਹਨਾ।
13-14 ਕਿਲੋ ਹਾਜ਼ਰ ਹੋਣਾ।
ਹਾਂਜੀ, 14 ਕਿਲੋ ਬੌਲਾ ਹੁਣ ਨੈਟ ਹੈਗਾ ਵਾ।
ਹੈਗਾ ਹੈਗਾ ਵੀਰੇ, ਹੈਗਾ।
ਹਾਂਜੀ, ਤੇ 22 20 22 ਇਹਨੇ ਆਰਾਮ ਨਾਲ ਕਰ ਜਾਣਾ।
ਨਹੀਂ, 20 ਕਿਲੋ ਨਹੀਂ, ਚੱਲ ਆਪਾਂ ਕਹਿੰਦੇ 17-18 ਕਿਲੋ ਕਿਤੇ ਕੰਡੇ ਰੱਖੀਏ ਦੁੱਧ, ਸੋ ਫੇਰ ਪਤਾ ਲੱਗਦਾ।
18। ਹਾਂਜੀ, ਸੇਵਾ ਪਾਣੀ ਦੇ ਨਾਲ।
17-18 ਕਿਲੋ ਦੇ ਆਮ ਚੱਲ ਜੂਗੀ, ਗਾਂ ਸ਼ਰਲਾ ਆ ਗਿਆ।
ਹਾਂਜੀ ਹਾਂਜੀ,
ਹੈਂ, ਕਿਹੜੀ ਗੱਲ ਆ, ਝੂਠ ਮਾਰਨ ਨੂੰ ਮਾਰਦੀ 25 ਦੇ ਜੂਗੀ, ਪਰ 18 ਕਿਲੋ ਦੁੱਧ ਥੋੜਾ ਨਹੀਂ ਵੀਰ ਹੁੰਦਾ।
18 ਬਹੁਤ ਹੋ ਜਾਂਦਾ ਹੈ।
16 ਕਿਲੋ ਦੇ ਆਮ ਚੱਲਦੀ ਰਹੀ ਪਹਿਲਣ।
ਹਾਂਜੀ ਹਾਂਜੀ, ਪਹਿਲੇ ਸੂਏ 16 ਕੱਢਿਆ ਹਨਾ ਇਹਨੇ।
ਕਿਹੜਾ ਘਰ ਵਾਲਿਆਂ ਨੇ ਦੱਸਿਆ, ਬੰਦੇ ਅੰਮ੍ਰਿਤਧਾਰੀ ਕਿੰਨਾ ਦੱਸਿਆ ਉਹਨੇ, ਆਂਦੇ 16 ਤੋਂ 15, 16 15 16 ਕਿਲੋ ਐ ਕੰਡੇ ਤੇ ਜੋਗਦੇ ਰਹੇ।
ਹਾਂਜੀ ਹਾਂਜੀ, ਤੇ ਮੁੱਲ ਕਰੀਏ ਫਿਰ, ਕੀ ਮੁੱਲ ਕਰਦੇ ਆਪਾਂ?
ਹਾਂ, ਮੁੱਲ ਰਾ ਜਾਇਜ਼ ਹੋਊਗਾ। ਮੁੱਲ 50,000 ਤੇ ਸਿੱਧੀਆਂ ਛੋੜਾਂ 4000 ਛੋੜ ਕਰ ਦੇਣੀ, 46,000 ਦੀ ਦੇ ਦਈਏ, 46,000 ਦੀ ਦੇ ਦਈਏ।
ਅੱਛਾ, ਤੇ 46,000 ਦੀ। ਕੋਈ ਹੋਰ ਮਾਨਤਾਨ?
ਮੈਂ ਨਾ 45 ਦੀ ਦੇ ਦਈਏ। ਹੋਰ ਦੱਸੋ ਵੀਰ, ਇਹ ਨਾ ਕੋਈ ਆਖੂਗਾ ਆਖਣ ਦੀ ਗੱਲ ਹੋ ਰਹੀ ਤੇ ਬਾਅਦ 'ਚ ਗੱਲਾਂ ਹੋਰ ਕਰਦਾ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਾਂ 45 ਦੀ ਦੇ ਦੇਣੀ ਆ। 45 ਦੀ ਵੈੜ 10 ਪਿੰਡ ਘੁੰਮ ਲਈਏ ਕਿਤੇ ਕਰਮਾ ਆਪਾਂ ਇਹ ਨਹੀਂ ਕਮਾਈ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ,
45 ਦੇ ਵਿੱਚੋਂ ਆਪਾਂ ਨੂੰ 1000 1500 ਕਮਾਈ ਆ।
ਪਤਲੀ ਕਮਾਈ ਆ।
ਵੀਡੀਓ ਕਿਤੋਂ ਲਈ ਉਹ ਵੀ ਵੇਖਣ ਵਾਲਾ ਆਖੂਗਾ ਥੋੜਾ ਕੁ ਮੁੱਲ ਹੀ ਪਾਇਆ, ਕਮਾਈ 1000 1500 ਹੀ ਆ।
ਹਾਂ, ਬਿਲਕੁਲ ਬਿਲਕੁਲ। ਬਾਕੀ ਮਾਨਤਾਨ ਕੋਈ ਮੌਕੇ ਤੇ।
ਮਾਂ ਤਾਂ ਉਹ 45 ਦੀ ਆਪਾਂ ਵੀਰ ਜੀ ਦਵਾਂਗੇ, ਇਹ ਚ ਆਪਾਂ ਨੂੰ ਬੈਸੇ ਨਾ ਕੋਈ ਆਪਣੇ ਇਹ ਵੀਰ ਆਖੇ ਮੈਂ ਹਾਂ ਕੋਈ ਆਖੇ ਨਾ ਹੋਰ 40 ਲੈ ਲਾ, 42 ਲੈ ਲਾ, ਫਿਰ ਆਪਣੇ ਨਾਲ ਬੈਸੇ ਨਾ ਕੋਈ, ਆਪਾਂ 45,000 ਦੀ ਵੱਛੀ ਦਵਾਂਗੇ ਆ।
ਹਾਂਜੀ ਹਾਂਜੀ, ਆਹੋ, ਕੋਈ ਛੋੜ ਛਾਪਾ 150 ਦਾ ਕਰ ਦੇਣਗੇ। ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆ ਵੇਖ, ਚੈੱਕ ਕਰੋ, ਪੂਰੀ ਸੀਲ ਸਲੱਗ, ਫਾੜੀ ਵਾਲਾ ਚੱਡਾ ਆ ਗਿਆ।
ਇਧਰ ਹਾਂ ਸੀਸ ਲੱਗ ਹੈ, ਪੂਰੀ ਸੀਸ ਲੱਗ ਗਿਆ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਹੈਗਾ, ਮਤਲਬ ਬਿਲਕੁਲ ਸ਼ੱਕ ਨਹੀਂ ਹੈਗਾ ਕੋਈ।
13 14 ਸ਼ੱਕ ਨਹੀਂ ਵੱਛੀ ਦੇ ਤੇ ਕੋਈ ਸਾਂਭ ਕਰੂ ਗਾਂ ਲੇਟੀ ਲੇਟੀ ਪਾਊਗਾ ਤੁਰੇ ਗੁੜ ਗੁੜ ਪਾਊਗਾ ਤਾਂ ਦੁੱਧ ਕਿੰਨਾ ਮਰਜ਼ੀ ਚੋਈ ਜਾਵੇ।
ਤੇ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਮਗਰ ਵੱਛਾ ਆ ਗਿਆ, ਫੇਸ ਕੁਆਲਿਟੀ ਪੂਰੀ ਹੈ, ਕਰੋ ਚੈੱਕ ਹਨਾ।
ਮਗਰ ਵੱਛਾ ਮੈਂ ਨਾ ਪੂਰੀ ਸੋਹਣੀ ਆ, ਹਾਂ ਚੰਗੀ ਸੁਥਰੀ ਵਹਿੜ ਆ।
ਹਾਂ, ਪੂਰੀ ਸੀਲ ਸਲੱਗ
ਵੇਖ ਲੋ, ਭਾਵੇਂ ਜਨਾਨੀ ਚੋਲੇ ਤੇ ਭਾਵੇਂ ਬੰਦਾ ਚੋਲੇ, ਕੋਈ ਆਖੂ ਨਾ ਇਧਰ ਆਂਦੀ ਕੋਈ ਕਰਮ ਵਾਲੀ
ਆ, ਬੰਦਾ ਚੋਲੇ ਹਨਾ, ਕੋਈ ਵੀ ਚੀਜ਼ ਦੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਬਿਲਕੁਲ।
ਕਿ ਠੰਡਾ ਡੰਗਰ ਉਹਨੇ ਹਾਂ ਠੰਡਾ ਪੈਸਾ ਲੈ ਕੇ ਦੁਨੀਆ ਬੁੱਝ ਪਾ ਕੇ ਤੁਰੀ ਫਿਰਦੀ ਆ, ਤੇ ਇਹੋ ਜਿਹਾ ਡੰਗਰ ਠੰਡਾ ਕਿਤੇ ਕਰਮਾਂ ਨਾਲ ਲੱਭਦਾ ਹੈਂ।
ਹਾਂ, ਸੀ ਠੰਡੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਸੱਚੀ ਗੱਲ। ਤੇ ਕਰੀਏ ਵੀਰ ਜੀ ਅਗਲੇ ਪਸ਼ੂ ਦੀ ਜਾਣਕਾਰੀ।
ਆ ਹਾਂਜੀ ਹਾਂਜੀ ਵੀਰ ਜੀ, ਇਹ ਚ ਦਿਨ 20 ਰਹਿ ਗਏ ਆ।
20 ਦਿਨ ਲਓ ਜੀ ਹਨਾ।
ਮੁੱਲ ਇੰਨਾ ਜਾਇਜ਼ ਆ, ਵੇਚਣ ਵਾਲਾ ਬੰਦਾ ਆਂਦਾ ਲੈ ਜੇ ਤਾਂ ਉਹ ਵੀ ਸਾਂਭ ਲੂ ਕੋਈ।
ਹਾਂਜੀ ਹਾਂਜੀ
ਮੈਂ ਚੱਕਰ ਕਿਹੜੀ ਗੱਲੋਂ ਦੇਣ ਲੱਗਾ, ਡੰਗਰ ਅੰਦਰ ਵੱਜਦੇ ਨੇ, ਠੰਡ ਜੀ ਆ ਗਈ ਗਾਂ, ਰੱਖਣ ਨੂੰ ਸਾਡਾ ਜੀ ਕਰਦਾ।
ਹਾਂਜੀ ਹਾਂਜੀ
ਸਾਡੇ ਤੋਂ ਹੁਣ ਦੋ ਤੁਰੇ ਤੁਰੇ ਜਾਂਦੇ, ਭਾਵੇਂ 2 ਵੱਜਣ 3 ਵੱਜ ਜਾਣ ਤਾਂ ਅਸੀਂ ਲੈ ਲਈ ਲੈਣੀਆਂ।
ਹਾਂਜੀ ਹਾਂਜੀ,
ਸਾਨੂੰ ਹੁੰਦਾ ਚੱਲ ਵੇਚਣ ਗਾਂ,
ਬਿਲਕੁਲ ਬਿਲਕੁਲ।
ਤੇ ਇਹ ਗੱਲੋਂ ਕਹਿੰਦੇ ਆਪਾਂ ਚੱਲ ਆਈ ਆ ਆਪਾਂ ਨੂੰ ਕੁਝ ਲੱਭੂਗਾ।
ਆਹ ਸਰਦੀ ਆ ਗਈ ਹੁਣ ਅੱਗੇ।
ਉਹਨਾਂ ਗਾਂ ਸੱਜਰ ਲਈ ਆਪਣੇ ਬੰਦੇ ਉਹਨਾਂ ਵਿੱਚ ਦੇਤੀ, ਤੇ ਗਾੜੀ ਹੁਣ ਤਾਂ ਮਨ ਲੈ ਜਾਊ ਕੋਈ ਸਾਹਮਣੇ ਵਾਲਾ ਬੰਦਾ।
ਹਾਂਜੀ ਹਾਂਜੀ, ਅੱਛਾ ਅੱਛਾ, ਬਿਲਕੁਲ ਬਿਲਕੁਲ।
ਭਾਅ ਜਾਇਜ਼ ਕਰਨਾ, ਭਾਅ ਤੋਕਣ ਵਾਲਾ ਹੀ ਕਰਨਾ, ਉੜਦੇ ਤੋਕਣ ਵਾਲਾ ਹੀ ਕਰਨਾ ਆਪਾਂ।
ਭਾਅ ਉੜਦੀਆਂ ਵਾਲੇ ਹੀ ਕਰਨੇ ਹੁੰਦੇ ਆਪਾਂ ਹਨਾ। ਹਾਂਜੀ ਹਾਂਜੀ,
ਤੇ ਸੀਸ ਲਾਗੇ ਵੀ ਹਰੀ ਆ।
ਪੂਰੀ ਸੀਲਸ ਲਾਗੇ ਵੀ।
ਮੈਂ ਨਾ ਇੱਧਰ ਵੇਖ ਵੀਰ, ਲਾਏ ਪਈ ਆ।
ਹਾਂਜੀ, ਆਹ ਲਾਏ ਪਈ ਆ ਜੀ।
ਇਧਰ ਲਾਏ ਪਈ, ਇੱਧਰ ਵੇਖ ਲਓ।
ਹਾਂ, ਹਾਂਜੀ ਹਾਂਜੀ।
ਤੇ ਦੁੱਧ ਵੀ ਹਾਂ ਦੁੱਧ 14 ਕਿਲੋ ਦਿੰਦੀ ਰਹੀ ਇੱਧਰ।
ਵੱਟ ਵਟ ਨੇ ਕਵਰ ਕਰ ਜਾਣੇ ਅਜੇ ਸਾਰੇ। ਰਹਿ ਗਏ ਕਿੰਨੇ 10 ਦਿਨ ਦੱਸਿਆ ਜੋ?
ਦਿਨ ਨਹੀਂ 20 ਲੈ ਜਾਣੇ ਵੀਰ, ਦਿਨ 20 ਲੈ ਜਾਣੇ ਇਹਨੂੰ ਕਾਪੀ ਹਿਸਾਬ ਨਾਲ।
20 ਲੈ ਜੂਗੀ। ਬਿਲਕੁਲ। ਅੱਛਾ,
ਹਾਂ, ਕਾਪੀ ਦੇ ਹਿਸਾਬ ਨਾਲ 20 ਦਿਨ ਪੂਰੇ ਰਹੇ। ਲਾਏ ਪੈ ਗਈ ਉਸ ਤਰ੍ਹਾਂ।
ਹਾਂ, ਲਾਏ ਪੈ ਗਈ, ਇਹਨੇ ਕਵਰ ਕਰ ਜਾਣੇ ਵੱਟ ਵੁੱਟ ਸਾਰੇ।
ਹਾਂ, ਦਿਨ
ਦਿਨ ਵਜੇ 20 ਪਏ ਆ।
ਇਹਦਾ ਮੁੱਲ ਲਾ ਜਾਇਜ਼ ਵੀਰ, ਇਹਦਾ ਮੁੱਲ ਆਪਾਂ ਕਰਨਾ 30,000।
ਹਾਂਜੀ, 30,000,
ਆਹੋ, ਤੇ ਸਿੱਧੀਆਂ ਛੋਟਾਂ 26,000 ਦੀ ਦੇ ਦਈਏ।
26,000 ਛੋੜ ਛੱਪਾ।
ਹਾਂ, 26,000 ਦੀ ਆਪਾਂ ਦੇ ਦੇਣੀ ਆ।
ਹਾਂਜੀ,
ਇਹ ਵੀ ਕਿਹੜਾ ਮੇਲਾ ਲੁੱਟ ਲਏ, ਲੁੱਟ ਲਏ ਹੈਂ।
ਇਹ ਲੋਟ ਲਓ ਜਿਹੜਾ ਹਨਾ।
ਇਹ 26,000 ਦੀ ਆਪਾਂ ਵੀਰ ਜੀ ਕਮਾਈ ਛੋਟੀ ਜੀ ਰੱਖ ਕੇ ਇਹ ਆਪਾਂ ਗਾਂ ਸੱਜਰ ਖੜੀ ਆ ਉਹਨਾਂ 20 ਕਿਲੋ ਵਾਲੀ, ਆਪਣਾ ਕਾਲੀ ਗਾਂ ਨਹੀਂ ਸੀ ਉਦੋਂ ਪਾਈ ਵੀਡੀਓ, ਉਹਨਾਂ ਨੇ ਵਿੱਚ ਦੇਤੀ ਆਪਾਂ ਨੂੰ ਇਹ।
ਹਾਂ, ਹਾਂਜੀ ਹਾਂਜੀ। ਦੁੱਧ ਕਿੰਨਾ ਦੱਸਿਆ ਸੀ ਇਹਦਾ ਪਿਛਲੇ ਸੂਏ ਦਾ?
ਦੁੱਧ 14-15 ਕਿਲੋ ਦਿੰਦੀ ਰਹੀ ਆ।
14-15 ਕਿਲੋ ਕਰ ਜੂ ਹਨਾ।
ਮੈਂ ਤੁਹਾਨੂੰ 20 ਆਖੀ ਜਾਂ 18 ਦਿੰਦੀ ਆ, 15 ਕਿਲੋ ਦੁੱਧ ਦਿੰਦੀ ਰਹੀ ਆ।
ਬਿਲਕੁਲ ਬਿਲਕੁਲ। ਹਾਂਜੀ,
ਐਰਕੀ ਤੀਜੇ ਸੂਏ ਸੂਣੀ ਆ। ਤੇ ਚੱਲ ਰਾਜੀ ਰਾਜੀ ਪੂਰੀ ਆ, ਇਹ ਵੀ ਨਾ ਕੋਈ ਆਖੇ ਨਿਗਰਿਆ ਵੈੜ।
ਹਾਂ, ਪੂਰੀ ਰਾਜੀ, ਕੋਈ ਗੱਲਬਾਤ ਨਹੀਂ। ਹਾਂਜੀ ਹਾਂਜੀ, ਪੂਰੀ।
ਆਹੋ, ਕੋਈ ਚੱਕਰ ਨਹੀਂ ਇਹੋ ਜਿਹਾ, ਤੋਕੜਾਂ ਵਾਲਾ ਭਾ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਾਇਜ਼ ਭਾਅ ਆ ਨਾਲੇ।
ਆ ਲਾਏ ਪਈ, ਲਾਏ ਪਈ ਆ।
ਹਾਂਜੀ,
ਮੈਂ ਡਾਕਟਰ ਤੋਂ ਪਾਸ ਕਰਾਈ ਜਾਂਦਾ, ਦਿਨ 20 ਕੁ ਖੜਨੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇੱਧਰ ਵੇਖੋ, ਕੋਈ ਗੱਲ ਨਹੀਂ, ਲਾਏ ਪੂਰੀ ਪਈ ਆ।
ਪੂਰੀ ਸੀਲਸ ਲੱਗ ਗਿਆ, ਕੋਈ ਉਵੇਂ ਦੀ ਗੱਲ ਨਹੀਂ ਹੈਗੀ। ਹਾਂਜੀ ਹਾਂਜੀ, 26,000 ਦੀ।
ਇਹ ਆਪਾਂ 26,000 ਦੀ ਦੇ ਦੇਣੀ ਆ। ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ, ਇੱਕ ਵਾਰੀ ਆਪਾਂ ਐਡਰੈਸ ਤੇ ਮੋਬਾਈਲ ਨੰਬਰ ਦੱਸੀ।
9501344113, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ ਹਾਂਜੀ
ਝਬਾਲ ਆਪਾਂ ਨੂੰ 7-8 ਕਿਲੋਮੀਟਰ ਆ, ਭਿੱਖੀਵਿੰਡ 7-8 ਕਿਲੋਮੀਟਰ ਆਪਾਂ ਨੂੰ ਪੈ ਜਾਂਦਾ।
ਹਾਂਜੀ,
ਜਿਹੜਾ ਅੰਮ੍ਰਿਤਸਰ ਨੂੰ ਰੋਡ ਜਾਂਦਾ, ਇਸੇ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ ਜੀ।
ਜੀ ਆਇਆਂ ਨੂੰ ਵੀਰ ਜੀ, ਫੋਨ ਲਾ ਕੇ ਤੁਰੇ, ਕਈ ਵਾਰ ਡੰਗਰ ਆਸ ਚ ਤੁਰ ਪੈਂਦਾ ਕੋਈ, ਫਿਰ ਫਾਇਦਾ ਨਹੀਂ।
ਹਾਂਜੀ ਹਾਂਜੀ,
ਆਨਲਾਈਨ ਮੰਗਾਊਗਾ ਆ ਗਾਂ, ਆਪਣੀ ਗਾਰੰਟੀ ਹੋਊਗੀ, ਫੁੱਲ ਗਾਰੰਟੀ ਥਣਾਂ ਦੀ ਹੋਊਗੀ, ਕਿੰਨਾ ਬੌਲਾ ਦੱਸਿਆ ਓਨਾ ਹੋਊਗਾ।
ਫੁੱਲ ਗਾਰੰਟੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਧੰਨਵਾਦ ਜੀ।
ਧੰਨਵਾਦ ਜੀ। ਜੀ ਆਇਆਂ ਨੂੰ ਕਿਹੜਾ ਆਵੇ ਵੀਰ, ਰਾਤ ਰਵੇ ਭਾਵੇਂ ਆਪਣੇ ਤੋਂ, ਦੋ ਡੰਗ ਚੋਲ ਆਹ ਤੇ ਦੋ ਡੰਗ ਚੋਲੇ, ਤੇ ਮੱਝ ਦੀ ਥਣਾਂ ਦੀ ਗਾਰੰਟੀ ਉਸ ਤਰ੍ਹਾਂ ਆਪ ਦੀ ਤਸੱਲੀ ਕਰਨੀ, ਉਹ ਚੱਲ ਵਧੀਆ ਗੱਲ।
ਦੋ, ਠੀਕ ਹੈ ਜੀ। ਆਪ ਦੀ ਤਸੱਲੀ ਕਰਨੀ ਆ ਤੇ ਦੋ ਡੰਗ ਚੋ ਕੇ ਤਸੱਲੀ ਕਰ। ਹਾਂਜੀ
ਮੈਂ ਨਾ ਪੂਰੀ ਤੇ ਗਾਵਾਂ ਬਣੀ ਫਿਰਦੀ, ਮੁੱਲ ਪੂਰਾ ਇਹਦਾ ਜਾਇਜ਼ ਕੀਤਾ।
ਹਾਂਜੀ ਹਾਂਜੀ,
ਇਹ ਵੀ ਆਪਾਂ 71,000 ਦੀ ਦੇ।
ਬਿਲਕੁਲ ਜਾਇਜ਼ ਮੁੱਲ ਆ, ਉੜਦੀਆਂ ਵਾਲਾ ਮੁੱਲ ਆ ਕੋਈ।
ਮੈਂ ਨਾ 71,000 ਦੀ ਆ, ਉਹ 42,000 ਦੀ, ਉਹ 26,000 ਦੀ, ਮੁੱਲ ਵੇਖ ਹੈਂ ਜਾਇਜ਼ ਆ।
ਹਾਂਜੀ ਹਾਂ, ਬਿਲਕੁਲ ਜਾਇਜ਼ ਮੁੱਲ ਆ ਕੋਈ।
ਇਹ ਨਹੀਂ 70-70,000 ਆਹੋ ਜੀ ਗਾਂ ਦਾ ਵੀਰ ਜੀ 65-65 ਮੁੱਲ ਲੋਕੀ ਕਰੀ ਜਾਂਦੇ ਆ, 70 ਕੋਈ ਕਰੀ ਜਾਂਦਾ, ਪਰ ਨਹੀਂ, ਕਿੰਨੇ ਕੁ ਦਾ ਪਸ਼ੂ ਲਿਆ ਉਹਨਾਂ ਦਾ ਥੋੜਾ ਕੁ ਵੱਟਾ ਰੱਖ ਲਓ।
ਕਰੀ ਜਾਂਦੇ ਵੀਰ ਜੀ, ਕਰੀ ਜਾਂ। ਹਾਂਜੀ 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 ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ। ਦੋਸਤੋ, ਇਹ ਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।